ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਕੰਮ ਆਪਾਂ ਨੇ ਖਿੱਚਿਆ ਪਿਆ। ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ, ਸਵੇਰੇ ਸਵੇਰੇ ਹੀ ਆ ਜਾਂਦੇ ਆ। ਹਾਂ ਬਾਈ।
हाँ जी।
काम कर रहे हो? किधर जा रहे हो आज?
हाँ जी। इसका जत्थे सदा का।
जस्से का हुआ नहीं पूरा?
इसका।
वो कल भी गए थे।
नहीं रह गया है।
इतना कहाँ है तेरी जमीन उसके पास? उसका मरब्बा है। चलो करो स्प्रे फिर जाकर उसके पास। Okay, bye bye.
ਭਾਬੀ ਵੀ ਤੇਰੀ ਚੁੰਨੀ ਵਰਗਾ ਸੀ ਰੰਗ ਹੈ, ਟਰੱਕ ਨੂੰ ਕਰਾਇਆ ਤੇ ਤੇਰੀ ਪੱਗ ਵਰਗਾ ਤੇਰੇ ਵੀਰੇ ਤੋਂ ਮੈਂ ਸੂਟ
ਲਓ ਜੀ, ਸਾਡੇ ਪਰਿਵਾਰ 'ਚ ਵਾਧਾ ਹੋ ਗਿਆ। ਦਿਲਸ਼ਾਨ चाय पी लिया, बिस्कुट खा लिया?
नहीं जी, अभी पी रहे हैं।
ਪੀ ਰਿਹਾ ਹੈ?
हाँ।
ਠੀਕ ਹੈ। ਗੁੱਜਰ, ਚੱਕ ਦੇ ਕਰੋ ਸਮਾਨ। ਉਹ ਦੇਖ ਓਏ, ਸਵੇਰੇ ਸਵੇਰੇ ਛਾਪਾ ਪੈ ਗਿਆ, ਤੈਨੂੰ ਫੜ ਲੈਣਾ। ਤੇਰੇ ਪਰ ਤਾਂ ਕਈ ਗਾਣੇ ਬਣ ਜਾਣੇ, ਗਾਣੇ ਲਿਖਣੇ ਪੈਣੇ ਤੇਰੇ ਪਰ ਤਾਂ। ਤੇਰੀ ਮੋਟਰ ਵਾਲੀ ਕੁੱਲੀ ਚੋਂ ਤੇਰੇ ਲੱਭਣੇ ਪਊਏ ਛਊਏ ਨੀ। ਤੇਰੀ ਮੋਟਰ ਵਾਲੀ ਕੁੱਲੀ ਚੋਂ ਤੇਰੇ ਲੱਭਣੇ ਪਊਏ ਛਊਏ ਨੀ। ਜਿਹੜੇ ਸ਼ਾਮ ਨੂੰ ਬੈਠ ਕੇ ਪੀਂਦੇ ਸੀ, ਉਹ ਲੱਭਣੇ ਗਲਾਸ ਕੱਚ ਦੇ ਵੇ, ਹੁਣ ਤਾਂ ਪਲਾਸਟਿਕ ਦੇ ਪਏ ਆ।
ਬਲਾਡ ਇਧਰ ਨੂੰ ਗਏ ਤਾਂ ਮੈਂ ਆਪਣੇ ਨਾਲ ਲੈ ਕੇ ਆਇਆ ਕਰ, ਹੁਣ ਮੰਦਰ ਦੇ ਲੈਣਾ ਤੁਹਾਨੂੰ ਕੋਈ।
ਅੱਛਾ, ਵੈਰੀ ਗੁੱਡ। ਲੈ ਵੀ ਅੱਜ ਵੀ ਬੱਦਲਬਾਈ ਹੋਈ ਹੋਈ ਆ, 2 ਦਿਨ ਬਾਅਦ ਮੀਂਹ ਦੱਸਿਆ ਹੋਇਆ। ਹੁਣ ਰੱਬ 5 ਕੁ ਦਿਨ ਦੇ ਦੇ, 5 ਕੁ ਦਿਨ ਚ ਕੰਮ ਖਿੱਚ ਦੇਣਾ ਆਪਾਂ ਨੇ। ਕੰਮ ਕਾਫੀ ਕਰਤਾ ਅੱਜ ਵਾਲਾ, ਤੁਸੀਂ ਬਲੌਗ ਦੇਖੋ ਜਾਨ ਮਹਲ ਪਰ, ਕੰਮ ਖਿੱਚਿਆ ਪਿਆ ਆਪਾਂ ਨੇ। ਉਹ ਚੀਜ਼ਾਂ ਇੱਕ ਚੀਜ਼ ਰਹਿੰਦੀ ਆ, ਹੁਣ ਮੈਂ ਘਰਾਂ ਜਾਊਂਗਾ, ਸਰਬਜੀਤ ਨੂੰ ਭੇਜ ਦੇਣਾ। ਹੁਣ ਸਮਾਨ ਮੂਹਰੇ ਬਹੁਤ ਪਿਆ, ਕਿੱਥੇ ਸੈੱਟ ਜਾ ਕਰਾ ਕੇ ਕਿੱਥੇ ਸਟਾਮਾ ਰੇਤਾ, ਇਹ ਦੇਖਦੇ ਘਰਾਂ ਜਾ ਕੇ। ਉਹ ਇੱਕ ਨਿੰਬੂ ਹੋਰ ਟੁੱਟ ਗਿਆ।
ਕੌਣ ਤੋੜਦਾ ਯਾਰ ਹੁਣ, ਕਿਆ ਪਤਾ ਕੌਣ ਇਹ ਆਪੇ ਟੁੱਟਦੇ ਹੋਣੇ, ਆਪੇ ਝੜਦੇ ਹੋਣੇ।
ਇਹ ਗੁੱਜਰ ਕਾਂਟੋ ਆਉਂਦੀ ਮੈਨੂੰ ਲੱਗਦਾ ਰਾਤ ਨੂੰ।
ਮੈਂ ਤਾਂ ਉਹ ਜੰਗਲ ਉਹ ਕਰਦਾ ਹੈ।
ਨਾ, ਉਹ ਤਾਂ ਗਲਿਆ ਹੋਇਆ ਯਾਰ, ਖਰਾਬ ਹੈ ਇਹ।
ਟੁੱਟਦੇ ਹੋਣੇ ਤੇ ਪੱਕਾ ਨਹੀਂ ਨਾ ਲੱਗੇ, ਬੀਜਰਾ ਹੋ ਜਾਂਦਾ, ਝੜ ਜਾਂਦਾ।
ਲੈ, ਦੋ ਨਿੰਬੂ ਹੋ ਗਏ। ਨਿੰਬੂੜਾ ਨਿੰਬੂੜਾ ਨਿੰਬੂੜਾ, ਖੱਟਾ ਮਿੱਠਾ ਗੁੱਜਰ ਦਾ ਗਲਿਆ ਹੋਇਆ ਨਿੰਬੂੜਾ। ਲੱਗੂ ਕੋਈ ਇਹਨੂੰ ਹੋਰ ਹੋਰ ਫੁੱਲ ਫਲ ਇਸ ਵਾਰੀ। ਇਹ ਵੀ ਦੇਖਦੇ ਆ। ਇਹ ਕਹਿੰਦੇ ਜੇ ਦੋ ਬੂਟੇ ਲੱਗੇ ਹੋਣ ਤਾਂ ਫਲ ਪੈਂਦਾ ਇਹਨੂੰ। ਇਸ ਵਾਰੀ ਇਹ ਚੀਜ਼ ਦੇਖਦੇ ਆ। ਮੈਂ ਲਿਆ ਵੈਸੇ ਦੋ ਤਾਂ, ਇੱਕ ਉੱਪਰ ਤੇ ਕਾਂਟੋ ਜਿਹਨੂੰ ਮੂੰਹ ਜਿਹਾ ਹੀ ਖਾ ਲਿਆ ਉਹਦਾ, ਉਹ ਹੋਇਆ ਹੀ ਨਹੀਂ ਹੈ।
ਲੈ ਵੀ ਬੇਲਾਂ ਬੁੱਲਾਂ ਸਾਰੀਆਂ ਪੱਟਦੀਆਂ, ਹੁਣ ਥੋੜਾ ਅੱਠ ਜਾਊਗਾ, ਫਿਰ ਕਿਆਰੀਆਂ ਕਰੀਏ ਤਿਆਰ। ਹੁਣ ਘੀਆ ਕਿੱਥੇ ਮਿਲਣੀ? ਹੁਣ ਤਾਂ ਘੀਆ।
ਤੇਰਾ ਨਾਂ ਕਿਆ ਹੈ? ਮੈਂ ਨਾਂ ਦੱਸ ਦੇ ਆਪਣਾ।
ਦਿਲਸ਼ਾਨ ਗੁੱਜਰ, ਆ ਬੇਲਾਂ ਚੱਕਦੀਆਂ ਉੱਪਰ ਜਿਹੜੀਆਂ ਗਲੀਆਂ ਪਈਆਂ ਯਾਰ।
ਹਾਂ। ਕਿਆ?
ਉਹ ਬੇਲ ਵੀ ਚੱਕਦੀ ਉੱਪਰ ਤੇ, ਆਹ ਬੇਲ ਵੀ ਚੱਕ ਦੇ।
ਚੱਕਣਾ ਯਾਰ, ਹੁਣ ਤੂੰ ਉੱਧਰ ਲੱਗਿਆ ਹੋਇਆ ਤਾਂ ਕੱਲ ਤੂੰ ਮੈਂ ਵੀ ਜਾ ਕਹਿਣਾ, ਮੈਨੂੰ ਸਾਰਾ ਕੁਝ ਪਤਾ ਤੈਨੂੰ।
ਬਸ ਠੀਕ ਆ ਯਾਰ, ਮੇਰਾ ਹੁਣ ਮਾੜਾ ਕਹਿਣਾ ਤਾਂ ਪੈਂਦਾ ਹੀ ਆ ਹੁਣ।
ਹਾਂ।
ਤੁਹਾਨੂੰ ਪਤਾ ਤਾਂ ਸਾਰਾ ਕੁਝ ਆਵੇ, ਬਥੇਰਾ ਕੁਝ ਆਵੇ ਪਤਾ।
ਉਹ ਕਹਿੰਦਾ ਆਪਣੇ ਕੰਮ ਨਹੀਂ ਕਰਦੇ ਗੱਲ।
ਨਾ ਕੰਮ ਤਾਂ ਤੂੰ ਬਹੁਤ ਕਰਦਾ। ਉਹ ਛੱਲੀਆਂ ਵੀ ਲੱਗ ਗਈਆਂ ਆਪਣੀਆਂ, ਛੱਲੀਆਂ ਬੀਜ ਪੈ ਗਿਆ। ਦੇਖੀ ਥੋੜੀ ਦੇੜ ਕੇ ਕੱਚੀਆਂ ਕੱਚੀਆਂ ਤੇ ਉਹ ਪੈ ਗਿਆ ਉਹ ਬੀਜ, ਇਹ ਤਾਂ ਭੁੰਨਣੇ ਯੋਗ ਹੋ ਗਈਆਂ। ਤੋੜ ਫਿਰ ਇਹਨੂੰ, ਅੱਜ ਘਰਾਂ ਭੁੰਨਦੇ ਆ। ਅੱਜ ਮੇਰਾ ਦਿਲ ਬਹੁਤ ਕਰਦਾ ਖਾਣੇ ਨੂੰ ਕੁਕੜੀ। ਉੱਧਰ ਵੀ ਲੱਗੀਆਂ ਹੋਈਆਂ, ਪਹਿਲਾਂ ਇੱਕ ਖਾਂਦੇ ਅੱਜ, ਇੱਕ ਨੂੰ ਆਪਾਂ ਜੇਬ 'ਚ ਪਾ ਲਈਏ। ਅੱਜ ਆਪਾਂ ਨੇ ਕੋਈ ਵੀ ਗਿਆਨ ਵਾਲੀ ਗੱਲ ਕੋਈ ਨਹੀਂ ਕਰਨੀ ਹੈਗੀ, ਅੱਜ ਚਿੱਲ ਮੂਡ 'ਚ ਅਸੀਂ।
ਮੇਰਾ ਧੋਣੇ ਵਾਲਾ ਧੋਣਾ ਨਾਲਾ ਪਤਾ ਨਹੀਂ ਪਜਾਮੀ ਦੇ ਢਿੱਲਾ ਤੇ ਹੋਈ ਜਾਂਦਾ ਭੈਣ ਚੋਦ।
ਮੋਟਾ ਹੋਣ ਲੱਗ ਗਿਆ ਹੁਣ ਨਾਲਾ, ਮੋਟਾ ਹੋਣ ਲੱਗ ਗਿਆ।
ਉਹ ਖੁੱਲ ਜਾਂਦਾ ਯਾਰ, ਪਤਾ ਨਹੀਂ ਕਿਆ ਗੱਲ ਹੈ ਇਹਨੂੰ ਲੈ।
ऊपर लॉक लगाकर चाबी अपने पास ही रखना है ਜਾਂ ਗੁੱਜਰ ਬਾਈ को ਦੇ ਦੇਣਾ।
ठीक है।
ਕਮਰੇ ਵੰਡ ਤੇ, ਥੱਲੇ ਵਾਲਾ ਥੱਲੇ ਵਾਲੀ ਬੋਟੀ ਦਾ, ਦੋ ਬੋਟੇ ਇੱਕ ਉੱਪਰ ਬੋਟੀ ਦਾ।
ਪਾ ਜੋ ਕਿੰਨੀਆਂ ਕੁ ਮੋਟੇ ਹੋਗੇ ਤੂੰ ਇਹ ਗਾਂ ਬਾਹਰ ਦੇ ਮੁਲਕਾਂ ਦਾ ਕੰਮ ਕਰੂੰਗਾ ਹੈ?
ਲੈ।
ਜਿਕਣਾ ਕਹਿੰਦਾ 70 ਬੋਟੀਆਂ ਤਿੰਨੇ ਤਿੰਨੇ ਹੋਈਆਂ, ਫਿਰ ਤੂੰ ਹੋਰ ਕੋ ਪਰ ਸ਼ਾਮ ਨੂੰ ਆਉਂਦੇ ਆ ਵਿਚਾਰੇ, ਕਦੇ ਕਦੇ ਮਿਲਣ ਆਉਂਦੇ ਆ, ਲੱਗ ਜਾਂਦੀ। ਉਹ ਕਿਆ ਟਾਈਮ ਪਾਸ ਆ ਵੀਰਾ।
ਲੈ ਭਾਈ, ਉਹ ਯਾਰ ਆਪ ਹੀ ਵਿੱਚ ਤੇ ਕੱਢ ਦੇ, ਇੱਥੇ ਵੀ ਉਹਨੂੰ ਮਿੱਟੀ ਪਾਏ ਦੇ ਭਾਈ ਆਹ।
ਭਾਈ ਗੱਲ ਸੁਣ ਲਾ, ਉਹ ਕਰ ਰਾਤ ਨੂੰ ਕਹਿੰਦਾ ਰੇੜੇ ਨੂੰ ਕਾਕੇ ਦੇ ਭਾਈ, ਕਾਕੇ ਤੇ ਕਾਕਾ ਕਹਿੰਦਾ ਗੁਜਰਾ ਪਾ ਦੋ, ਕਹਿੰਦਾ ਨਹੀਂ ਹੋਰ ਕਰੋ ਯਾਰ ਆਪਾਂ।
ਹਾਂ,
ਇੱਥੇ ਨਾ ਇੱਕ ਲੋਹੇ ਦਾ ਪਾਈਪ ਜਿਹਾ ਪਾ ਦੇ, ਉੱਪਰ ਤੇ ਪਾ ਦੇ ਮਿੱਟੀ ਵਾਲੀ।
ਚੱਲੇ ਵੀ ਗੱਲ। ਹੂੰ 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 ਹੂੰ
ਆਹੀ ਪੈਪ ਵੱਢਦਾ ਸਾਲਾ।
ਆ ਪਲਾਸਟਿਕ ਵਾਲਾ ਪਿਆ ਯਾਰ ਆਹ ਪਾਈਪ,
ਨਾ ਪਲਾਟ ਇਹਨਾਂ ਦੇ ਟੁੱਟ ਜਾਣ ਵੀਰੇ,
ਥੋੜਾ ਡੂੰਘਾ ਕਰਕੇ ਪਾਉਣਾ ਪੈਣਾ ਫਿਰ ਆਪਾਂ ਨੂੰ।
ਇੱਥੇ ਟੁੱਟ ਜਾਣਾ ਜਦੋਂ ਕੋਈ ਵਜਨ ਵਾਲੀ ਚੀਜ਼ ਹੋਊਗੀ।
ਬੰਬੋਲੇ 'ਚ ਘੁੰਮਦੇ ਬਈ ਆਹ।
ਲੋਹੇ ਦਾ ਕੋਈ ਹੋਵੇ ਨਾ 5-7 ਵਾਰ ਤੇ ਠੀਕ ਆ ਪਈ ਇਹਨਾਂ ਮਿੱਟੀ।
ਹਾਂ, ਇਹ ਕਾਹਦੇ ਥੱਲੇ ਨੂੰ ਦੱਬ ਗਿਆ ਯਾਰ। ਆਪਣੀ ਕੋਠੀ ਦੇ ਅਸਲ ਖਰਚੇ ਸ਼ੁਰੂ ਹੋ ਚੁੱਕੇ ਆ। ਕੱਲ੍ਹ ਬਹੁਤ ਖਰਚਾ ਹੋ ਚੁੱਕਿਆ ਤੇ ਹੁਣ ਦਿਨ ਪਰ ਦਿਨ ਚੀਜ਼ਾਂ ਆਉਂਦੀ ਜਾਣੇ। ਹੁਣ ਇੱਟ ਵੀ ਆਉਣੀ ਆ, ਇੱਟ ਵੀ ਇੱਕ ਜਗ੍ਹਾ ਦੇਖ ਕੇ ਆਉਣੀ ਆ। ਨੀਂਦ ਵੀ ਪੂਰੀ ਨਹੀਂ ਹੋਈ ਯਾਰ। ਹੋ ਵਾਹਿਗੁਰੂ, ਚੱਲੀ ਜਾ ਰਿਹਾ ਹੌਲੀ ਹੌਲੀ ਕੰਮ। ਇਹ ਵੀ ਦੇਖ ਲਓ ਯਾਰ, ਜਾਲਾ ਹੀ ਬਹੁਤ ਹੋ ਗਿਆ ਯਾਰ, ਮੱਕੜੀ ਨੇ ਜਾਲਾ ਬਹੁਤ ਪਾ ਲਿਆ। ਇਹ ਫੈਸਲੇ ਕਿੱਥੇ ਮੇਰੇ ਡੈਡੀ ਨੇ ਕਰਨੇ ਸੀ ਵੀ ਕਿਆ ਚੀਜ਼ ਕਰਨਾ, ਕਿਆ ਲਿਆਉਣਾ, ਕਿਆ ਬਣਨਾ। ਹੁਣ ਸਾਰੇ ਫੈਸਲੇ ਮੈਨੂੰ ਕਰਨੇ ਪੈਣੇ, ਮੋਟੇ ਛੋਟੇ ਸਾਰੇ ਮੈਂ ਆਪ ਕਰ ਰਿਹਾ। ਚਲੋ ਇਹ ਹੁਣ ਗਾਹਾਂ ਗਾਹਾਂ ਜ਼ਿੰਮੇਵਾਰੀਆਂ ਪੈ ਜਾਂਦੀਆਂ। ਇਸ ਤੋਂ ਬਾਅਦ ਮਹਿਕਪੁਰ ਪੈ ਜੂ, ਫਿਰ ਉਹਨਾਂ ਨਿਆਣਿਆਂ ਪੈ ਗਾਹਾਂ ਗਾਹਾਂ ਰੀਤਾਂ ਚੱਲਦੀਆਂ, ਚੱਲੀ ਜਾਂਦੀਆਂ ਚੀਜ਼ਾਂ ਇਹ।
ਬਾਬਾ ਚਮਕੌਰ ਲਿਆਂਦਾ ਹੈ।
ਹੈਂ,
ਬਾਬਾ ਚਮਕੌਰ ਲਿਆਂਦਾ।
ਬੰਤ ਬਾਬਾ ਨਹੀਂ ਆਇਆ ਹੈਗਾ ਅੱਜ। ਬੰਤ ਬਾਬਾ ਨੇ ਹਾਜ਼ਰ ਮੈਨੂੰ ਪਰ ਜਾਣਾ ਪੈਣਾ ਜਲਦੀ ਯਾਰ ਅੱਜ ਥੋੜ੍ਹਾ ਜਿਹਾ। ਅੱਜ ਘਰਾਂ ਜਲਦੀ ਜਾਣਾ ਪੈਣਾ, ਨਹੀਂ ਮੈਂ ਇੱਥੇ ਤੇ ਮੋਟਰ ਪਰ ਤੇ 8 ਵਜੇ ਜਾਂਦਾ ਹੁੰਦਾ। ਅੱਜ ਮੈਨੂੰ ਪੂਰੇ 7 ਵਜੇ, 7:15 ਨਿਕਲਣਾ ਪੈਣਾ ਇੱਥੇ ਤੇ।
ਕਾਹਦੇ ਕੀ ਗੱਲ ਆ?
ਉਹ ਨਹੀਂ ਘਰਾਂ ਫਿਰ ਕੰਮ ਦੇਖਣਾ ਜਾ ਕੇ। ਅੱਜ ਇੱਕ ਹਾਲੇ ਇੱਕ ਸਮਾਨ ਰਹਿੰਦਾ, ਉਹ ਬਜਰੀ ਰਹਿੰਦੀ ਲਿਆਉਣੇ ਦੀ ਹਾਲੇ। ਇੱਕ ਮੇਰੇ ਖਿਆਲ ਕਹਿੰਦਾ 2 ਜਾਂ 3 ਦਿਨ ਦੀ ਹੜਤਾਲ ਹੋਈ ਰੇਤੇ ਦੀ। ਰੇਤੇ ਦੀ ਟਰਾਲੀ ਵੀ ਇੱਕ ਤੋਂ ਬਾਅਦ ਖਰਾਕ ਖਰਾਕ ਪਰ ਇੱਕ ਹੋਰ ਮੰਗਾ ਲਈ ਰੇਤੇ ਵਾਲੀ ਟਰਾਲੀ। ਰੇਤਾ ਆਪਾਂ ਨੂੰ ਜ਼ਿਆਦਾ ਚਾਹੀਦਾ, ਰੇਤਾ ਦਾ ਕੁਝ ਕਰਨਾ ਪੈਣਾ ਫਿਰ।
ਮੈਂ ਕਹਿੰਦਾ ਉੱਥੇ ਤੇ ਭਰ ਲਈਏ ਆਪਾਂ ਧੌਲਪੁਰ ਤੇ
ਕਿੱਥੇ ਤੇ? ਉਹ ਨਹੀਂ, ਰੇਤਾ ਦੂਜਾ ਵਧੀਆ ਮੰਗਾ ਰਹੇ ਆ।
ਦਰਿਆ ਚੋਂ।
ਨਹੀਂ, ਦੂਜਾ ਕ੍ਰੈਸ਼ਰ ਵਾਲਾ ਰੇਤਾ, ਧੋਤਾ ਹੋਇਆ ਰੇਤਾ, ਉਹ ਮੰਗਾ ਰਹੇ ਆ।
ਅੱਛਾ,
ਮਿਸਤਰੀ ਕਹਿੰਦਾ ਉਹ ਮੰਗਾ, ਬਾਕੀ ਹੋਰ ਵੀ ਰਿਕੁਆਇਰਮੈਂਟ ਬਹੁਤ ਚੀਜ਼ਾਂ ਇਹਦੀ, ਫਿਰ ਕ੍ਰੈਸ਼ਰ ਵਾਲੀ ਰੇਤਾ ਲਾਇਓ, ਉਹੀ ਲਾਵਾਂਗੇ।
ਮੈਂ ਤਾਂ ਉੱਥੇ ਦੋ ਟਰਾਲੀਆਂ ਭਰਾ ਲੈਂਦੇ ਤੇ
ਸਾਡੇ ਜ਼ਿਆਦਾ ਇੱਧਰ ਮੋਸਟਲੀ ਜਿਹੜੇ ਪਿੰਡਾਂ ਪੁੰਡਾਂ ਵਾਲੇ, ਜਿੰਨਾ ਵਿੱਚ ਕੋਈ ਛੋਟਾ ਮੋਟਾ ਕੰਮ ਹੈ ਤਾਂ ਨਦੀ ਵਾਲਾ ਰੇਤਾ ਲਾਉਂਦੇ ਆ। ਪਰ ਹੁਣ ਜਿਹੜਾ ਕੋਈ ਵੱਡਾ ਕੰਮ ਕੋਈ ਕਾਰਜ ਕਰਦੇ ਆ, ਫਿਰ ਉਹਨੂੰ ਕ੍ਰੈਸ਼ਰ ਵਾਲਾ ਰੇਤਾ ਲੱਗਦਾ।
ਗੁਰਪ੍ਰੀਤ ਕਹਿੰਦਾ
ਸਰ ਵੀ ਨੇ ਦੋ ਤਿੰਨ ਮੈਨੂੰ ਵੀਡੀਓ ਭੇਜੀਆਂ ਨੇ ਆ ਬਾਈ, ਕਹਿੰਦਾ ਦੇਖ ਉਹ ਜਾ ਕੇ ਉੱਥੇ ਕਹੀ ਜਾ ਬਰਾਊਨ ਰੇਤਾ।
ਗੁਰਪ੍ਰੀਤ ਤੇ ਮੰਗਾ ਲੈ ਤੇਰੇ ਤੇਰੇ ਪਾਉਣਾ ਆਇਆ।
ਮੈਂ ਸਾਲਾ ਬਰਾਊਨ ਰੇਤਾ ਕਿਹੜਾ ਆ ਗਿਆ ਬਰਾਊਨ ਰੇਤਾ? ਮੈਂ ਕਿਹਾ ਬਰਾਊਨ ਨਹੀਂ ਹੁੰਦਾ, ਇਹ ਥੋੜ੍ਹੀ ਕਾਲਸ ਜਿਹੀ ਪਰ ਕਹਿ ਸਕਦੇ ਆ, ਕਾਲੇ ਤੋਂ ਇੱਕ ਲੈਵਲ ਥੋੜ੍ਹਾ ਘੱਟ ਆ।
ਗੁਰਪ੍ਰੀਤ ਕੰਮ ਕਰ ਲੈਣਾ।
ਬਰਾਊਨ ਤਾਂ ਨਹੀਂ ਹੈਗਾ, ਬਰਾਊਨ ਤਾਂ ਰੰਗ ਹੋਰ ਤਰ੍ਹਾਂ ਦਾ, ਬਰਾਊਨ ਬਰਾਊਨ ਕਰੀ ਜਾਂਦਾ ਸਾਲਾ, ਬਰਾਊਨ ਕਿਹੜਾ ਹੋਇਆ? ਫਿਰ ਮੈਨੂੰ ਵੀਡੀਓ ਬਣਾ ਕੇ ਭੇਜੋ। ਮੈਂ ਬਰਾਊਨ ਥੋੜ੍ਹੀ ਹੈ ਇਹ, ਰੰਗ ਦੇਖੋ ਪਹਿਲਾਂ। ਮੈਂ ਕਿਹਾ ਚਲੋ ਤੇ mahal vlog ਦੇਖੋ, ਅੱਜ ਬਹੁਤ ਵੱਡੀ ਵੀਡੀਓ ਬਣੀ। ਕੱਲ੍ਹ 1.5 ਘੰਟੇ ਦੀ ਵੀਡੀਓ ਸ਼ੂਟ ਹੋ ਗਈ ਸੀ, ਫਿਰ ਮੈਂ ਕੱਟ ਵੱਢ ਕਰਕੇ 1 ਘੰਟੇ ਦੀ ਲਿਆਂਦੀ ਆ। ਆਰਾਮ ਨਾਲ ਬੈਠ ਕੇ ਦੇਖੋ ਆਪਣਾ ਕਿਆ ਕਿਆ ਕੰਮ ਹੋਏ ਆ, ਐਨ ਚਿੱਲ ਮੋਡ 'ਚ ਬੈਠ ਕੇ। ਤੇ ਕੱਲ੍ਹ ਰਾਤ 10:30 ਕੰਮ ਖਤਮ ਹੋਇਆ।
ਤੇ 10:30 ਤੋਂ ਬਾਅਦ ਰੋਟੀ ਪਾਣੀ ਖਾਧੀ, 9, 10, 11 ਵੱਜ ਕੇ ਪੈਂਦੇ ਪੂੰਦੇ, 12 ਹੀ ਵੱਜ ਕੇ ਪੈਂਦੇ ਉਹਨੂੰ। ਫਿਰ ਸਵੇਰੇ 5 ਵਜੇ ਫਿਰ ਉੱਠਿਆ ਆਇਆ ਮੈਂ। ਹੁਣ ਕੰਮ ਖਿਚਾ ਕੇ ਤੇ ਦਿਨ 'ਚ ਅੱਜ ਯਾਰ ਇੱਕ ਪ੍ਰੋਬਲਮ ਇਹ ਵੀ ਪਈ ਹੋਈ ਹੈ, ਜਿੰਨੇ ਵੀ ਕੰਮ ਸਾਰਿਆਂ ਨੂੰ ਪੈਸੇ ਕੈਸ਼ ਮੰਗ ਰਹੇ ਆ, ਇਹ ਪ੍ਰੋਬਲਮ ਹੋਈ ਆ। ਤੇ ਥੋੜ੍ਹੇ ਕੈਸ਼ ਪੈਸੇ ਲਿਆਈਏ ਥੋੜ੍ਹੇ ਜਿਹੇ ਘਟਾ ਕੇ, ਨਹੀਂ ਗੂਗਲ ਪੇ ਦੇ ਵਿੱਚ ਇੱਕ ਨਿਸ਼ਾਨੀ ਜਿਹੀ ਰਹਿੰਦੀ ਹੈ। ਜਿਹੜੇ ਬੰਦੇ ਦਿਹਾੜੀ ਲੱਗੇ ਉਹ ਤਾਂ ਡੇਲੀ ਦੇ ਡੇਲੀ ਹੈ, ਕੰਮ ਕਰਿਆ ਪੈਸੇ ਲਓ, ਕੰਮ ਕਰਿਆ ਪੈਸੇ ਲਓ। ਮੈਂ ਹੁਣ ਉਹਦੇ ਕਿਆ ਲਿਖਣੇ ਫਿਰ ਪੈਸੇ, ਊਂ ਖਰਚਾ ਲਿਖ ਲਾਂਗੇ, ਦੱਸਾਂਗੇ ਕਿੰਨਾ ਖਰਚਾ ਆ ਗਿਆ ਟੋਟਲ ਆਪਣਾ 3 BHK ਨੂੰ, 3 BHK। ਉਹ ਆ ਗਿਆ ਬਾਬਾ ਜੀ, ਉਹ ਆ ਰਹੇ ਨੇ ਬਾਬਾ ਜੀ, ਇਹ ਆਹ ਤੁਰੇ ਆ ਰਹੇ ਨੇ,
ਬਾਬਾ ਜੀ ਨੂੰ ਆਉਣ ਦੇ ਅੱਜ ਮੈਂ ਕਹਿੰਦਾ ਜੀ।
ਉਹ ਆ ਰਹੇ ਬਾਬਾ ਜੀ, ਬੰਤ ਬਾਬਾ ਜੀ ਵੀ ਆ ਰਹੇ ਨੇ, ਜੋਰਾ ਠੋਰਾਂ ਨਾਲ ਤੁਰੇ ਆ ਰਹੇ ਨੇ। ਸਵੇਰੇ ਸਵੇਰੇ ਹਾਜ਼ਰੀ ਲਾ ਦੀ, ਪਰ ਹੁਣ ਮੈਂ ਲੰਘ ਜਾਣਾ। ਤੇ ਭਾਂਡੇ ਪਾ ਦੇ ਧੋਤੇ ਸਾਰੇ।
ਭਾਂਡੇ ਪਾ ਦੋ। ਹਾਂਜੀ।
ਹਾਂ, ਤੇਰੀ ਕਰੋਕਰੀ ਹੈ ਇਹ।
ਕੋਈ ਗੱਲ
ਗੁੱਜਰ ਬਾਈ ਦਾ ਕਹਿੰਦਾ ਮੈਨੂੰ ਇੱਥੇ ਹੀ ਤਵਾ, ਰੋਟੀ, ਆਟਾ ਊਟਾ ਸਾਰਾ ਲਿਆ ਦੇ, ਕਹਿੰਦਾ ਮੈਂ ਆਪੇ ਬਣਾ ਲਿਆ ਕਰੂੰਗਾ। ਮੈਂ ਕਿਹਾ ਨਾ, ਕਈ ਵਾਰ ਸੋਚਾ ਲਿਆ ਕੇ ਦੇ ਦਵਾਂ ਤੈਨੂੰ ਸਮਾਨ ਜਾਂ ਹੈ ਵੀ ਆਪੇ ਬਣਾ, ਹੈ ਵੀ ਆਪੇ ਬਣਾਉਂਦਾ ਰਹੇ ਕਰੀ।
ਦੇ ਦਿਓ ਜੀ, ਲਿਆ ਦਿਓ, ਆਪੇ ਬਣਾ ਲੇਗਾ ਸਬਜ਼ੀ। ਤੂੰ ਮੈਨੂੰ ਆਂਡੇ ਦੀ ਟਰੇ ਲਿਆ ਦੇ, ਨਾਲੇ ਕਾ ਸਿਲੰਡਰ ਭਰਾ ਕੇ ਲਿਆ ਪਹਿਲਾਂ ਮੇਰਾ।
ਤੂੰ ਆਂਡਿਆਂ ਪਰ ਬੜਾ ਪੈਂਦਾ ਯਾਰ, ਆਪੇ ਦੇਣ ਲੱਗ ਜਾਂਦੇ, ਆਪੇ ਦੇਣ ਲੱਗ ਜਾਂਦੇ, ਬਣ ਜਾ ਮੁਰਗੀ।
ਹਾਂ, ਮੈਂ ਪੈਣਾ ਨਹੀਂ ਆਂਡੇ ਕਿਆ।
ਜਦੇ ਘੰਡੀ ਚ ਮਰੋੜ ਲੈਣੀ। ਤੇ
ਮੇਰੇ ਮਾਲਕਾ ਇਹ ਬੰਦੇ ਰਹਿੰਦੇ ਹਾਂ ਮੇਰੇ ਮਾਲਕਾ।
ਕਿਹੇ ਜੇ ਮੇਰੇ ਵਰਗੇ ਗਾਲਾਂ ਗਾਲਾਂ ਕੱਢਦਾ ਤੂੰ ਸਵੇਰੇ ਸਵੇਰੇ, ਸਵੇਰੇ ਸਵੇਰੇ ਗਾਲਾਂ ਕੱਢਦਾ, ਸਵੇਰੇ ਸਵੇਰੇ।
ਕਿਆ ਕਹਿਣਾ ਨਾ, ਮੈਂ ਕਾਹਨੂੰ ਗਾਲਾਂ ਕੱਢਣੀਆਂ।
ਸਵੇਰੇ ਸਵੇਰੇ ਗਾਲਾਂ ਕੱਢਣ ਲੱਗਿਆ ਹੋਇਆ। ਬੰਤ ਬਈ ਉਹ ਮੋੜ, ਬੰਤ ਬਈ ਉਹ ਮੋੜ ਪਰ ਉੱਤੇ ਐ ਥੱਲੇ ਨੂੰ ਉਤਰਨਾ ਫਿਰ ਉਹਨੂੰ।
ਬਾਬਾ ਜੀ ਆਪਦੇ ਤਾਂ ਆਏ ਸੀ।
ਕਿੱਧਰ ਖੜ ਜਾ। ਗੁੱਜਰ ਬਾਈ ਦੇ ਬਹੁਤ ਪ੍ਰੇਮ ਪੈ ਗਿਆ। ਕਈ ਵਾਰ ਨਾ ਦੋਨੇ ਜਣੇ ਬੈਠ ਕੇ ਵਿਚਾਰਾਂ ਸਾਂਝੀਆਂ ਕਰਦੇ ਗੁਰਬਾਣੀ ਵਾਲੀਆਂ, ਤਾਂ ਹੀ ਫਿਰ ਬਾਬਾ ਜੀ ਬਾਬਾ ਜੀ ਕਰੀ ਜਾਂਦਾ। ਦਿਖਾਉਂਦਾ ਹੁਣ ਮੈਂ, ਬੰਤ ਬਾਈ ਆ ਗਿਆ ਮੋਟਰ ਤੇ, ਖਿੱਚੀਏ ਕੰਮ ਭਾਈ। ਕੱਲ੍ਹ ਭਾਈ ਪਹਿਲਾਂ ਮੈਂ ਸੋਚਿਆ ਮੋਟਰ ਬਣਾਵਾਂ, ਬੈਠਾ ਰਿਹਾ ਬੈਠਾ ਰਿਹਾ ਬੈਠਾ ਰਿਹਾ, ਪਰ ਮੋਟਰ ਦਾ ਪਾਣੀ ਠੰਡਾ, ਮੈਂ ਘਰ ਨੂੰ ਚੱਲਦੇ ਹਾਂ। ਫਿਰ ਘਰਾਂ ਜਿਹੜਾ ਟੂਟੀ ਵਾਲਾ ਪਾਣੀ ਥੋੜ੍ਹਾ ਲੈਵਲ ਜਿਹਾ ਇੱਕ ਨਰਮ ਵਾਲਾ, ਨਰਮ ਜਿਹਾ ਲੈਵਲ ਹੈ ਟੂਟੀ ਦਾ, ਫਿਰ ਉਹਦੇ ਨਾਲ ਨਹਾਤਾ, ਰੋਟੀ ਪਾਣੀ ਖਾਧੀ ਤੇ ਫਿਰ ਆਰਾਮ ਨਾਲ ਪੈ ਗਏ ਆਪਾਂ। ਉਹ ਆ ਗਏ ਨੇ ਬਾਬਾ ਜੀ, ਤੇ ਉਹ ਗੱਲਾਂ ਬਾਤਾਂ ਕੋਈ ਨਹੀਂ ਕਰਨੀ ਹੈਗੀਆਂ, ਦੂਰ ਤੋਂ ਦਿਖਾਉਂਦੇ ਆ ਕਿੱਥੇ ਆ ਰਹੇ ਨੇ। ਹਾਂ ਹਾਂ ਹਾਂ, ਉੱਲੇ ਹੀ ਹੋ ਗਿਆ। ਤੇ ਇਹ ਝਾੜੀ ਦੇ ਉੱਲੇ ਆ, ਇਹਦੇ ਥੋੜਾ ਅੱਗੇ ਨਿਕਲੂਗਾ। ਇਹ ਖੜੇ ਗਿਆ, ਇਹਦੇ ਥੋੜਾ ਅੱਗੇ ਨਿਕਲੂਗਾ, ਦੇਖੋ ਹੁਣ। ਇਹ ਆ ਜਾ ਭਾਈ ਬਾਬੇ, ਆਹ ਨਿਕਲਿਆ ਬੰਤ ਬਾਈ। ਵੈਸੇ ਅੱਜ ਮੈਂ ਜਿਹੜਾ ਸਮੇਂ ਤੋਂ ਪਹਿਲਾਂ ਆ ਗਿਆ, ਪੌਣਾ ਘੰਟਾ ਪਹਿਲਾਂ ਆਇਆ ਹੋਇਆ ਮੈਂ। ਨਹੀਂ, ਸਾਡੀ ਤਕਰੀਬਨ ਤਕਰੀਬਨ ਟਾਈਮਿੰਗ ਮੇਰੇ ਬੰਤ ਬਾਈ ਦੀ ਇੱਕੋ ਜਿਹੀ ਹੁੰਦੀ ਹੈ ਸਵੇਰੇ ਸਵੇਰੇ। ਮੈਂ ਟਾਈਮ ਦੇ ਨਾਲ ਇਕੱਠੇ ਹੋ ਜਾਂਦੇ ਆ, ਫਿਰ ਘੰਟਾ ਡੇਢ ਘੰਟਾ ਬੈਠ ਕੇ ਗੱਲਾਂ ਬਾਤਾਂ ਮਾਰ ਕੇ ਫਿਰ ਜਾਈਦਾ ਘਰ ਨੂੰ। ਤੇ ਅੱਜ ਦੀ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ। ਪਿਆਰ ਸਤਿਕਾਰ ਤੁਹਾਡੇ ਸਾਰਿਆਂ ਦਾ, ਧੰਨਵਾਦ ਜੀ। ਔਰ ਦੁਆਵਾਂ ਕਰੋ ਮੈਂ ਨਾਲ ਨਾਲ ਤੁਸੀਂ ਵੀ ਰਹੋ। ਇੱਕ ਆਪਾਂ ਲਾਈਵ ਵੀਡੀਓ ਛੱਡੇ ਕਰਾਂਗੇ ਸਵੇਰੇ ਸਵੇਰੇ। ਤੇ
ਮਾਵਾਂ ਨੂੰ ਪੁੱਤਰ ਪਿਆਰੇ,
ਗੁੱਜਰ ਨੂੰ ਪਿਆਰੀ ਮੋਟਰ ਐ।
ਪਿਆਰੇ ਰੱਬ ਨੂੰ।
ਆ ਭਗਤ ਦਿਖਾਈ, ਕਿੱਦਾਂ ਦਾ ਭਗਤ ਆ ਇਹ ਗੁੱਜਰ ਬਾਈ?
ਹਾਂਜੀ।
ਜਿਹੜੇ ਜਿਹੜੇ ਦੇਵੀ ਦੇਵਤੇ ਨੂੰ ਮੰਨਦਾ ਸਵੇਰੇ ਸਵੇਰੇ।
ਹਾਂਜੀ।
ਅੱਜ ਕੱਲ ਨੂੰ ਨਾ ਮੰਗਣਾ ਹਨਾ, ਜਿਹੜੀ ਤੂੰ ਸਵੇਰੇ ਸਵੇਰੇ ਅਰਦਾਸ ਕਰਦਾ।
ਮੈਂ ਤਾਂ ਅਰਦਾਸ ਕਰਦਾ, ਮੈਂ ਸਾਰਾ ਮੰਨਦਾ ਬਾਬੇ ਨੂੰ, ਸਾਰਾ ਦਿਨ ਚੱਲਦੀ ਰਹਿੰਦੀ ਮੇਰੇ ਅਰਦਾਸ।
ਇਹਨੇ ਸਾਰਿਆਂ ਦੇ ਇੱਕ ਪੱਧਰ ਤੇ ਸਭ ਦੇ ਜਿੰਨੇ ਵੀ ਦੇਵੀ ਦੇਵਤੇ ਸਾਰਿਆਂ ਦੇ ਨਾਮ ਲੈਣੇ ਨੇ। ਚਲੋ ਜੀ, ਧੰਨਵਾਦ ਜੀ। ਅੱਜ ਦੀ ਆਪਾਂ ਹੁਣ ਲਾਈਵ ਬੰਦ ਕਰਦੇ ਹਾਂ। ਬੰਤ ਬਾਈ ਆ ਚੁੱਕਿਆ, ਦਾਤਣ ਲਾਕਾ।
ਬਾਬਾ ਜੀ ਆਏ ਨੀ।
ਬਾਬਾ ਜੀ ਆ ਗਏ, ਬਸ ਜੋਰਾਂ ਠੋਰਾਂ ਨਾਲ ਆ ਰਹੇ ਨੇ। ਤੈਨੂੰ ਵੀ ਇੱਕ ਸਾਈਕਲ ਲੈ ਕਰ ਦੇਦਾ ਹੈ।
हाँ जी।
ਸਾਈਕਲ ਪਰ ਆਏਗਾ, ਸਾਈਕਲ ਪਰ ਜਾਏਗਾ।
हाँ जी।
ਚੱਲ ਠੀਕ ਹੈ, ਪਹੁੰਚ ਫਿਰ, ਆ ਗਿਆ ਮੈਂ ਵੀ ਤੇਰੇ ਪਿੱਛੇ ਪਿੱਛੇ।
ਦੰਦ ਬਹੁਤ ਕਰਦਾ। ਹਾਂਜੀ ਹਾਂਜੀ।
ਹਾਂ,
ਲੈ ਭਾਈ ਨੌਕਰੀ ਤੇ ਜੌਬ ਤੇ ਚੱਲੇ।
ਚੱਲਿਆ ਚੱਲਿਆ ਬਾਬਾ ਜੀ।
ਆਓ ਜੀ ਮਹਾਰਾਜ।
ਆਓ ਜੀ, ਗੁੱਜਰ ਬਾਈ ਬਹੁਤ ਮਿਸ ਕਰ ਰਿਹਾ ਤੈਨੂੰ।
ਓ ਯੈਸ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਕੱਦਾ ਤੇ ਤੈਨੇ ਹਾਕਾਂ ਨਹੀਂ ਸੁਣੀਆਂ ਦੀਆਂ, ਇੰਨਾ ਜੋ ਉੱਚੀ ਉੱਚੀ ਹਾਕਾਂ ਮਾਰਨ ਲੱਗਿਆ ਤਾ ਤੈਨੂੰ ਇਹ।
ਆਓ ਜੀ ਮਹਾਰਾਜ। ਤਾਂ ਹੀ ਮੈਨੂੰ ਖਿੱਚ ਪਈ ਜਾਂਦੀ ਆ ਵੀ ਜਾਵਾਂ ਮੈਂ ਹੁਣ।
<laughs>